ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਨੇ, ਬਾਈ ਨਾਲ ਕਰਦੇ ਆਂ ਗੱਲਬਾਤ। ਵਧੀਆ ਵਹਿੜ ਆਈ ਆ ਰਿਕਾਰਡ ਵਾਲੀ ਤੇ ਵਧੀਆ ਝੋਟੀ ਆਈ ਤਾਜੀ ਸੂਈ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੇ?
ਹਾਂ,
ਹੋਰ ਵਧੀਆ ਮਾਣਾ ਜੀ, ਹੋਰ ਭੋਲਾ ਜੀ?
ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਤਿੰਨ ਹੈਗੇ ਵਧੀਆ।
ਠੀਕ ਜੀ।
ਵਹਿੜ ਆ ਇੱਕ ਬੱਚਾ ਮਰੀ। ਹਾਂਜੀ, ਬੜੇ ਭਾਅ ਨਾਲ ਜਾਇਜ਼ ਤੇ ਝੋਟੀ ਇੱਕ ਵੱਡੀ ਸੂਈ।
ਠੀਕ ਜੀ।
ਤੇ ਇੱਕ ਤੋਕੜ ਗੱਭਣ ਝੋਟੀ।
ਠੀਕ ਹੈ ਬਾਈ।
ਤਿੰਨ ਜਾਨਵਰ ਆ, ਤਿੰਨੇ ਬਿਲਕੁਲ ਜਾਇਜ਼ ਭਾਅ।
ਤੇ ਪੂਰੇ ਜਾਇਜ਼ ਭਾਅ।
ਪੂਰੇ ਭਾਅ ਨੂੰ ਦੇ ਦਾਂਗੇ। ਝੋਟੀ ਮਗਰ ਵੀ ਕੱਟੀ ਆ ਤੇ ਪਰ ਮਗਰ ਕੱਟੀ।
ਮਗਰ ਹੀ ਕੱਟੀ ਹੈਗੀ? ਠੀਕ ਜੀ।
14 ਕਿਲੋ ਠੰਡਾ ਦੁੱਧ ਮਿਲਣ ਵਾਲਾ ਹੋਊ ਝੋਟੀ।
ਹਾਂਜੀ, ਠੀਕ ਜੀ।
ਇੱਕ ਰੰਗ ਕਾਲੀ ਵੀਰ, ਜੈਡ ਬਲੈਕ ਝੋਟੀ ਆ ਤੇ ਬਹੁਤ ਜ਼ਿਆਦਾ ਵਧੀਆ, ਦੂਜਾ ਸੂਆ। ਥਣ ਥੁਣ ਵੀ ਝੋਟੀ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ।
ਦੇਖੋ ਝੋਟੀ ਦਾ ਲਿਬਾਸ ਦੇਖੋ, ਲੇਵੇ ਰਿਕਾਰਡ ਵਾਲੀ ਆ ਤੇ ਵਧੀਆ ਕੁਆਲਿਟੀ ਦੀ ਝੋਟੀ।
ਚੰਗੀ ਵੀਰ ਕੋਈ ਸੇਵਾ ਕਰੇ ਨਾ ਝੋਟੀ 15 ਕਿਲੋ ਤੋਂ 16 ਕਿਲੋ ਦੁੱਧ ਕੱਢਣ ਵਾਲੀ, ਪੂਰੀ ਦੁੱਧ ਤੇ ਚੱਲਣ ਵਾਲੀ। ਠੰਡੀ ਸੀਲ ਤੇ ਸਾਫ ਤੇ ਸੁਥਰੀ, ਠੰਡੀ ਬੜੀ ਫਿਰ ਵੀ। ਸਾਫ ਬੜੀ।
ਪਰ ਵੀਰ ਜੀ ਆੜੀ ਜਿਹੜਾ ਮਰਜ਼ੀ ਵੀਰ ਲੂਣ ਮਸਾਲਾ ਜੋ ਮਰਜ਼ੀ ਦਵੇ।
ਠੀਕ ਜੀ, ਠੰਡੀ।
ਮਗਰ ਵੀ ਕੱਟੀ।
ਠੀਕ ਜੀ।
ਜਵਾਬ ਪਸਮਾ ਵੀ ਇੱਕ ਨੰਬਰ ਵੀਰ, ਕੋਈ ਪੂਰੀ ਸੇਵਾ ਕਰੇ ਡੱਕੇ ਲਾਹੁਣ ਵਾਲੀ ਝੋਟੀ ਦੁੱਧ ਦੀ। ਐਡੀ ਜ਼ਿਆਦਾ ਸਾਫ।
ਤੇ ਕੱਟੀ ਮਗਰ ਆੜੀ।
ਕੱਟੀ ਮਗਰ ਵੀਰ ਜੀ ਬੜੀ ਸੋਹਣੀ।
ਬਹੁਤ ਸੋਹਣੀ ਜੈਡ ਬਲੈਕ ਦੀ ਇੱਕ ਰੰਗ ਕਾਲੀ। ਦੇਖੋ ਜੀ, ਕਰੋ ਪਾਸ ਚੈੱਕ।
ਪਤਲੀ ਚਮੜੀ ਦੀ ਮੈਂਹ ਵੀਰ ਜੀ, ਪਤਲੀ ਚਮੜੀ।
ਚੌੜੀ ਬੜੀ ਵੀਰ ਤੋਂ ਵਾਂਡ ਵੂੰਡ ਪੂਰਾ ਚੁੱਕਦੀ ਝੋਟੀ, ਸਾਫ ਤੇ ਸੁਥਰੀ। ਬਿਲਕੁਲ ਜਾਇਜ਼ ਵੀਰ ਭਾਅ।
ਹਾਂਜੀ ਜੀ, ਕੀ ਰੇਟ ਜੇ?
ਬਿਲਕੁਲ ਜਾਇਜ਼ ਵੀਰ ਭਾਅ ਨਾਲ ਝੋਟੀ ਦੇ ਦਾਂਗੇ।
ਹਾਂਜੀ।
ਮੁੱਲ ਕਰਨ ਨੂੰ ਸਮੇਂ ਦੇ ਹਿਸਾਬ ਨਾਲ ਝੋਟੀ ਹੈਗੀ 1.25 ਲੱਖ ਦੀ, ਪਰ ਉਹ ਮੁੱਲ ਨਹੀਂ, ਬਿਲਕੁਲ ਜਾਇਜ਼।
ਹਾਂਜੀ।
ਇਹ ਹਾਂ ਨਾ ਹੀ ਲੱਖ ਦੀ ਦੇ ਦਾਂਗੇ।
ਲੱਖ ਦੀ?
ਲੱਖ ਦੀ ਝੋਟੀ।
ਠੀਕ ਜੀ, ਕਰ ਦਿਓ ਮਾਣ ਬਾਈ।
ਮਾਣ ਤਾਣ ਹੋਈ ਵੀਰ।
ਠੀਕ ਹੈ ਜੀ।
ਐਂਡ ਵੀਰ ਝੋਟੀ ਜਿਹੜੀ 95,000 ਦੀ, ਹਾਂ, 95 ਦੀ? ਯੈਸ ਨੋ ਹੀ ਹੋਣੀ, ਪਰ 14 ਕਿਲੋ ਦੁੱਧ ਚਵਾ ਕੇ ਦਵਾਂਗੇ, ਜਿਹੜੀ ਗੱਲ।
ਲੱਖ ਮੁੱਲ, ਪਰ 95,000 ਦੀ ਯੈਸ ਨੋ ਹੀ ਦੇ ਦਾਂਗੇ। ਬਹੁਤ ਸਾਫ ਹੈ, ਵਧੀਆ ਕੁਆਲਿਟੀ ਵਾਲੀ। ਦੇਖੋ ਵੀ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ, ਜੈਡ ਬਲੈਕ ਕੱਟੀ ਮਗਰ ਜੈਡ ਬਲੈਕ ਆ।
ਜਿਹੜਾ ਮਰਜ਼ੀ ਵੀਰ ਘਰ ਆ ਕੇ ਵੇਖ ਲੇ।
ਦੋ ਟਾਈਮ ਚੋ ਕੇ ਲੈ।
ਆਹ ਝੋਟੀ ਵੀ 3.5 ਮਹੀਨੇ ਦੀ ਗੱਭਣ ਆ।
ਹਾਂਜੀ।
ਚੈੱਕ ਪਾਸ।
ਹਾਂਜੀ।
8 ਕਿਲੋ ਚਵਾ ਦੁੱਧ ਹੋਊ।
ਠੀਕ ਹੈ। ਵੇਖੋ ਜੀ, ਝੋਟੀ ਦਾ ਕੱਦ ਕੁੱਦ ਬਹੁਤ ਵੱਡਾ ਤੇ ਵਧੀਆ ਨੀਲੀ ਆ ਜਾਂਦੀ ਪੂਰੀ ਹੋਰ ਤੇ ਵਧੀਆ ਕੁਆਲਿਟੀ ਵਾਲੀ ਤੇ ਵਧੀਆ ਦੁੱਧ ਭਰਿਆ ਝੋਟੀ ਨੇ, ਪੂਰੀ ਰਿਕਾਰਡ ਵਾਲੀ।
ਦੁੱਧ ਵਾਲੀ ਆ। ਇਹ ਜਿਹੜਾ ਵੀ ਵੀਰ ਭਰਾ ਵੀਰ ਝੋਟੀ ਸਾਂਭ ਲੂਗਾ ਨਾ ਲੈ ਗਿਆ।
ਹਾਂਜੀ।
ਤੇ ਡਬਲ ਝੋਟੀ ਮੋੜ ਲਾਂਗੇ, ਜਿਹੜੀ ਗੱਲ ਐ, ਇਸ ਤਰ੍ਹਾਂ ਦੀ ਝੋਟੀ।
ਠੀਕ ਹੈ ਜੀ।
ਕੁਆਲਿਟੀ ਵਾਲੀ, ਕੋਈ ਉਹੋ ਜਿਹੀ ਝੋਟੀ ਨਹੀਂ ਆ, ਪੂਰੀ ਸਿਰੇ ਦੀ ਆ, ਠੰਡੀ ਤੇ ਸੀਲ ਤੇ ਪਹਾੜੇ ਤੇ ਮਿਲਦੀ ਹੈ, ਜਿਹਦੇ ਵੀ ਘਰ ਚੱਲ ਜੂਗੀ ਟੀਕਾ ਨਾ ਲਗਾਊਗੀ।
ਠੀਕ।
ਇੰਨੀ ਠੰਡੀ।
ਮਿਲਦੀ ਪਹਾੜੇ ਦੀ ਵੀਰ ਜੀ।
ਤੇ ਤੋਰੋ ਜੀ। ਵੇਖੋ ਜੀ, ਬਹੁਤ ਕਰਮ ਵਾਲੀ ਗਾਲੀ ਗੁਲੀ ਕਰਨੀ, ਠੰਡੀ ਪੂਰੀ।
ਚਵਾ ਪਸਮਾ ਦੀ ਇੱਕ ਨੰਬਰ ਵੀਰ, ਝੋਟੀ ਸਾਫ ਸੁਥਰੀ ਦੁੱਧ ਵਾਲੀ। ਫੇਰ ਆ ਵੀ ਗਿਣਤੀ ਦੇ ਵੀਰ ਸਿਰਫ ਮਹੀਨਾ ਆਪਾਂ ਨਾਲ ਛੱਡਣੀ ਪਊਗੀ ਝੋਟੀ।
ਠੀਕ, ਠੀਕ ਹੈ।
ਦੁੱਧ ਵਾਲੀ ਸਾਫ ਹੈ।
ਠੀਕ ਹੈ ਬਾਈ। ਦੱਸੋ ਕੀ ਮੁੱਲ ਬਾਈ ਜੀ?
ਮਰਜ਼ੀ ਬਿਲਕੁਲ ਜਾਇਜ਼ ਭਾਅ ਨਾਲ।
ਹਾਂਜੀ।
ਮੁੱਲ ਭਾਵੇਂ ਅਸੀਂ 75 ਦੀ।
75,000 ਦੀ?
75,000।
ਠੀਕ ਜੀ।
ਹੋਰ ਮਾਣ ਤਾਣ ਹੋ ਜੂ ਵੀਰ ਮੌਕੇ।
ਚਲੋ ਜੀ, 75 ਦੇ ਬਾਈ ਕਹਿੰਦਾ ਮਾਣ ਕਰ ਦਾਂਗੇ।
ਕਰ ਦਾਂਗੇ।
ਪਰ ਝੋਟੀ ਪੂਰੀ ਸਾਫ ਆ, ਵਧੀਆ ਕੁਆਲਿਟੀ ਝੋਟੀ ਆ ਤੇ ਜਦੋਂ ਸੂੰਦੀ ਦਾ ਲੇਵੇ ਲੂਵਾ ਪੂਰਾ ਚੱਡਾ ਜਿਹਨੂੰ ਕਹਿੰਦੇ ਰਿਕਾਰਡ ਵਾਲਾ ਬਣਾਉਂਦੀ।
ਪੂਰੀ ਝੋਟੀ ਸਿਰੇ ਦੀ ਵੀਰ, ਦੁੱਧ ਵਾਲੀ।
ਠੀਕ ਆ, ਕਰ ਲਓ ਚੈੱਕ ਥੋੜਾ। ਪੂਰੀ ਦੁੱਧ ਵਾਲੀ ਝੋਟੀ।
ਇਹ ਵੀਰ ਜਿਹੜਾ ਜਦੋਂ ਝੋਟੀ ਮੌਕੇ ਤੇ ਤਿਆਰ ਹੋ ਗਈ ਨਾ, ਝੋਟੀ ਜਦੋਂ ਪੂਰਾ ਥੱਬਾ ਮਾਰਦੀ ਬਣਦੀ ਹੈ, ਜੇ ਨਾ ਝੋਟੀ ਡਬਲ ਹੋਵੇ ਤੇ।
ਹਾਂਜੀ। ਠੀਕ ਹੈ ਜੀ। ਕਰੋ ਜੀ।
ਆਹ ਵੀਰ ਵੈੜ ਬੱਚਾ ਮਰਿਆ।
ਬੱਚਾ ਮਰਿਆ ਦਾ।
ਕੋਈ ਸੂਈ ਲਾ ਲੇ 2 ਮਹੀਨਿਆਂ ਦੀ।
ਹਾਂਜੀ।
ਤੇ ਭਾਵੇਂ ਲਾ ਲੇ ਢਾਈਆਂ ਦੀ, ਦੁੱਧ ਪੱਕਾ ਵੈੜ ਕੋਲ 12 ਕਿਲੋ, 10 ਕਿਲੋ ਦੀ ਫੁੱਲ ਗਾਰੰਟੀ ਹੋਊ।
ਠੀਕ ਹੈ।
ਤੇ ਚਵਾ ਪਸਮਾ ਦੀ ਇੱਕ ਨੰਬਰ ਤੇ ਥਣ ਵੇਖ ਵੀਰ ਕਿਹੋ ਜਿਹਾ ਲੱਗਾ ਹੋਇਆ।
ਚਵਾ ਦੇ ਵਿੱਚ ਹੀ ਮੋਗਾ ਆ, ਇੱਕ ਮਿੰਟ ਚ ਵੀਰ ਜੀ ਬਾਲਟੀ ਭਰ ਦੇਣੀ।
ਠੰਡੀ ਠੁੰਡੀ ਬੜੀ ਹੈ ਵੀਰ।
ਦੇਖੋ ਜੀ, ਬਹੁਤ ਸਾਫ ਵੈੜ ਆ, ਵਧੀਆ ਤੇ ਲੇਵਾ ਲੂਵਾ ਵੇਖੋ ਕਿੰਨਾ ਸੋਹਣਾ ਆ। ਠੀਕ ਹੈ, ਥਣ ਥੁਣ ਚੰਗਾ ਲੱਗਾ ਵੈੜ ਨੂੰ, ਬਹੁਤ ਸਾਫ ਸੁਥਰੀ।
ਠੰਡੀ ਬੜੀ ਵੀਰ।
ਲੈ ਆਓ ਜੀ।
ਇਹ ਵੀ ਜਾਇਜ਼ ਵੀਰ ਬਿਲਕੁਲ। ਪੂਰੀ ਠੰਡੀ ਹੈ ਵੈੜ, ਸਾਫ ਸੁਥਰੀ ਤੇ ਭਾਅ ਨਾ ਜਾਇਜ਼ ਜੀ।
ਠੀਕ ਹੈ, ਦੱਸੋ ਭਾਜੀ ਕੀ ਮੁੱਲ ਇਹਦਾ?
ਵੀਰ 25,000।
25,000 ਦੀ?
25,000 ਦੀ, ਹਾਂ।
ਠੀਕ, ਹਾਂ, ਜੈਸ ਨੋ ਹੀ।
ਜੈਸ ਨੋ ਹੀ।
ਕਰ ਦਿਓ ਕੋਈ ਭਰਾ ਮਾਣ ਕਰ ਦਿਓ।
10 ਕਿਲੋ ਦੁੱਧ ਹੋਊਗਾ, ਪਰ ਵੈੜ ਵੀਰ ਵੇਖ ਲੇਵਾ ਲਈ ਖੱਲੀ ਸੱਜਣਾ ਤੋਂ ਬਾਅਦ।
ਕਰ ਦਿਓ ਫਿਰ ਮਾਣ ਵੀਰ ਭਰਾ ਕਰ।
ਕਰ ਦਾਂਗੇ ਵੀਰ ਜੀ।
ਠੀਕ। ਦੇਖੋ ਪੂਰੀ ਸਾਫ ਵੈੜ ਆ ਤੇ ਵਧੀਆ, ਹਾਂ, ਜੈਸ ਨੋ ਰੇਟ 25,000। ਠੀਕ। ਆਹ ਬਾਈਆਂ ਕੋਲ ਪਸ਼ੂ ਆ ਬਹੁਤ ਸਾਫ ਸੁਥਰੇ ਵਧੀਆ, ਲਾਈਕ ਕਮੈਂਟ ਸ਼ੇਅਰ ਕਰੋ ਤੇ ਵਧੀਆ ਕੁਆਲਿਟੀ ਦੇ ਪਸ਼ੂ।
ਠੀਕ ਜੀ।
ਲਾਈਕ, ਕਮੈਂਟ, ਸ਼ੇਅਰ ਵੀਰ ਜੀ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਬਾਈ ਜੀ।
ਫ਼ੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ।
ਜਾਨਵਰ ਸਾਰੇ ਸਾਫ।
ਠੀਕ ਹੈ ਜੀ।
ਆ ਝੋਟੀ ਭਾਅ ਜਾਇਜ਼ ਆ।
ਹਾਂਜੀ।
ਤੇ ਵੱਡੀ ਝੋਟੀ।
ਠੀਕ ਹੈ ਭਾਈ, ਧੰਨਵਾਦ, ਸਤਿ ਸ੍ਰੀ ਅਕਾਲ।